ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਆਓ ਸਾਥੀਓ, ਆਪਾਂ ਲੈ ਕੇ ਆਏ ਹਾਂ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਲੈਕਚਰਰ ਕੇਡਰ ਤੇ ਮਾਸਟਰ ਕੇਡਰ ਦੇ ਨਾਲ ਨਾਲ ਕਰੰਟ ਅਫੇਅਰਸ। ਠੀਕ ਹੈ, ਸੋ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਹ ਸਮਾਂ ਆਪਣਾ ਕਰੰਟ ਅਫੇਅਰਸ ਦਾ ਹੁੰਦਾ ਹੈ। ਲੈਕਚਰਰ ਕੇਡਰ ਹਿਸਟਰੀ ਦੀ ਕਲਾਸ ਦਾ ਸਮਾਂ ਆਪਣਾ 4:30 ਵਜੇ ਹੁੰਦਾ ਤੇ ਮਾਸਟਰ ਕੇਡਰ ਪੋਲਿਟੀ ਦੀ ਕਲਾਸ ਦਾ ਸਮਾਂ ਆਪਣਾ 8 ਵਜੇ ਹੁੰਦਾ। ਇਸੇ ਤਰ੍ਹਾਂ ਸਾਥੀਓ, ਪੰਜਾਬੀ ਜਿਹੜੀ ਕਿ ਤੁਹਾਡੇ ਆਲ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਗ੍ਰਾਮਰ ਕੰਮ ਆ ਸਕਦੀ ਹੈ, ਉਸ ਦਾ ਸਮਾਂ ਜਿਹੜਾ ਹੈਗਾ ਆਪਣਾ ਹੁੰਦਾ 1 ਵਜੇ। ਸੋ ਕਰੰਟ ਅਫੇਅਰਸ ਨੇ ਜਿਹੜੇ, ਇਹਨਾਂ ਦੇ ਵਿੱਚ ਤੁਹਾਨੂੰ ਪੋਲਿਟੀ ਦੇ ਕੁਝ ਕਰੰਟ ਜਿਹੜੇ ਹੈਗੇ ਨੇ ਨਵੇਂ, ਉਹ ਵੀ ਦੇਖਣ ਨੂੰ ਜ਼ਰੂਰ ਮਿਲਦੇ ਨੇ। ਇਸ ਕਲਾਸ ਨੂੰ ਮਿਸ ਨਾ ਕਰਿਆ ਕਰੋ। ਸੋ ਆਓ ਸ਼ੁਰੂ ਕਰੀਏ ਆਪਾਂ ਆਪਣੀ ਕਲਾਸ ਅੱਜ ਦੇ ਕਰੰਟ ਅਫੇਅਰ। ਸੋ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਜੀ ਸਾਥੀਓ, ਇੰਟਰਨੈਸ਼ਨਲ, ਨੈਸ਼ਨਲ ਬੈਂਕਿੰਗ ਅਵਾਰਡਸ ਜਿਹੜੇ ਵੀ ਨੇ, ਠੀਕ ਹੈ ਜੀ, defence news, sports news, science ਤੇ ਟੈਕਨੋਲੋਜੀ ਦੀਆਂ ਨਿਊਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਕਰੰਟ ਅਫੇਅਰਸ ਹੁੰਦੇ ਨੇ ਇਹ। ਸੋ ਤੁਹਾਡੇ ਕੋਲ ਅਪਡੇਟ ਆਪਣੇ ਕੋਲ ਆ ਰਹੀ ਹੈ ਜੀ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜੈਂਦਰਨ ਵੇਨੁਗੋਪਾਲ ਰਿਲਾਇੰਸ ਰਿਟੇਲ ਵੈਂਚਰਸ ਲਿਮਟਿਡ ਦੇ ਚੇਅਰਮੈਨ ਅਤੇ CEO ਨਿਯੁਕਤ। ਇਸੇ ਤਰ੍ਹਾਂ ਜੀ ਦੇਖੋ ਕਿ 3 ਦਸੰਬਰ 2025 ਨੂੰ ਰਿਲਾਇੰਸ ਇੰਡਸਟਰੀਜ਼ ਲਿਮਟਿਡ RIL ਨੇ ਫਲਿੱਪਕਾਰਟ ਦੇ ਸੀਨੀਅਰ ਕਾਰਜਕਾਰੀ ਜੈਂਦਰਨ ਵੇਨੁਗੋਪਾਲ ਨੂੰ ਰਿਲਾਇੰਸ ਰਿਟੇਲ ਵੈਂਚਰਸ ਲਿਮਟਿਡ ਦੇ ਵਿੱਚ ਜਿਹੜਾ ਹੈਗਾ ਪ੍ਰਧਾਨ ਜਾਂ ਕਹ ਲਓ ਕਿ ਮੁੱਖ ਕਾਰਜਕਾਰੀ ਅਧਿਕਾਰੀ CEO ਦੇ ਵਜੋਂ ਨਿਯੁਕਤ ਕਰ ਦਿੱਤਾ। ਨਵੀਂ ਬਣਾਈ ਗਈ ਸਥਿਤੀ ਦੇ ਕਮੇਟੀ ਦੀ ਰਣਨੀਤੀ ਹੈ ਜਿਹੜੀ ਉਹ ਦਿਸ਼ਾ ਨੂੰ ਹੋਰ ਮਜ਼ਬੂਤ ਕਰਨ ਦਾ ਸੰਕੇਤ ਦਿੰਦੀ ਹੈ। ਵੇਣੂਗੋਪਾਲ ਭਾਰਤੀ ਈ-ਕਮਰਸ ਉਦਯੋਗ ਦੇ ਵਿੱਚ ਇੱਕ ਮੋਹਰੀ ਪੇਸ਼ੇਵਰ ਹਨ, ਜਿਸ ਦੀ ਟੈਕਨੋਲੋਜੀ, ਨਵੀਨਤਾ ਤੇ ਗਾਹਕ ਅਨੁਭਵ ਦੇ ਮੁੱਖ ਖੇਤਰਾਂ ਦੇ ਵਿੱਚ ਫਲਿੱਪਕਾਰਟ ਦੀ ਅਗਵਾਈ ਹੈ ਜਿਹੜੀ ਉਹ ਕੀਤੀ ਹੋਈ ਹੈ। ਇਸੇ ਤਰ੍ਹਾਂ ਅਗਲੀ ਅਪਡੇਟ ਜਿਹੜੀ ਸਾਡੇ ਕੋਲ ਆ ਰਹੀ ਹੈ ਸਾਥੀਓ, RBI ਦੀ ਮੁਦਰਾ ਨੀਤੀ ਹੈ ਜਿਹੜੀ ਦਸੰਬਰ 2025, ਦਰਾਂ ਦੇ ਵਿੱਚ ਕਟੌਤੀ ਅਤੇ ਭਾਰਤੀ ਅਰਥ ਵਿਵਸਥਾ ਤੇ ਇਸ ਦਾ ਪ੍ਰਭਾਵ। ਭਾਰਤੀ ਰਿਜ਼ਰਵ ਬੈਂਕ ਐਕਟ 1934 ਦੀ ਧਾਰਾ 45 ZL ਇਹਦੇ ਅਧੀਨ ਗਠਿਤ ਮੁਦਰਾ ਨੀਤੀ ਹੈ ਜਿਹੜੀ ਸਾਥੀਓ, ਜਿਸ ਦੀ ਕਮੇਟੀ MPC 58ਵੀਂ ਮੀਟਿੰਗ 3 ਤੋਂ 5 ਦਸੰਬਰ 2005 ਤੱਕ RBI ਦੇ ਗਵਰਨਰ ਜਿਹੜੇ ਹੈਗੇ ਨੇ ਸੰਜੇ ਮਲਹੋਤਰਾ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨ ਅਤੇ ਮਹਿੰਗਾਈ ਨੂੰ ਕੰਟਰੋਲ ਕਰਨ ਦੇ ਉਦੇਸ਼ ਨਾਲ ਮਹੱਤਵਪੂਰਨ ਮੁਦਰਾ ਨੀਤੀ ਦੇ ਫੈਸਲੇ ਜਿਹੜੇ ਉਹ ਲਏ ਗਏ ਹੈ। ਨਾਲ ਦੀ ਨਾਲ ਸਾਥੀਓ, ਨਵੀਂ ਅਪਡੇਟ ਆਪਣੇ ਕੋਲੇ ਹੋਰ ਆ ਰਹੀ ਹੈ ਕਿ ਰਿਲੌਸ ਜਿਹੜਾ ਹੈਗਾ ਸਮਝੌਤਾ ਭਾਰਤ ਤੇ ਰੂਸ ਸੰਬੰਧ ਨੂੰ ਮਜ਼ਬੂਤ ਕਰਦਾ, ਜਿਹੜਾ ਉਦੇਸ਼ ਮਹੱਤਵ ਅਤੇ ਨਵੀਨਤਮ ਵਿਕਾਸ ਹੈ ਇਸ ਦਾ। ਭਾਰਤ ਅਤੇ ਰੂਸ ਦੇ ਵਿਚਕਾਰ ਦੁਵੱਲੇ ਰੱਖਿਆ ਸਹਿਯੋਗ ਨੂੰ ਇੱਕ ਨਵੀਂ ਦਿਸ਼ਾ ਦੇਣ ਦੇ ਨਾਲ ਨਾਲ ਰੈਸੀਪ੍ਰੋਕਲ ਐਕਸਚੇਂਜ ਆਫ ਲੋਜਿਸਟਿਕ ਸਪੋਰਟਸ, ਜਿਹਨੂੰ ਰਿਲੌਸ ਕਿਹਾ ਜਾਂਦਾ ਜੀ ਸ਼ਾਰਟ ਫਾਰਮ ਦੇ ਵਿੱਚ, ਸਮਝੌਤੇ ਨੂੰ ਰੂਸ ਅਤੇ ਭਾਰਤ ਦੌਰੇ ਤੋਂ ਪਹਿਲਾਂ ਮਨਜ਼ੂਰੀ ਹੈ ਜਿਹੜੀ ਸਾਥੀ ਉਹ ਦੇ ਦਿੱਤੀ ਗਈ ਹੈ। ਇਸ ਸਮਝੌਤਾ ਜਿਹੜਾ ਹੈਗਾ ਜੀ, ਦੋਵਾਂ ਦੇਸ਼ਾਂ ਦੀਆਂ ਫੌਜਾਂ ਨੂੰ ਇੱਕ ਦੂਜੇ ਦੀਆਂ ਫੌਜੀ ਸਹੂਲਤਾਂ, ਜਿਵੇਂ ਕਿ ਬੰਦਰਗਾਹਾਂ, ਏਅਰਬੇਸਾਂ, ਸਪਲਾਈ ਡਿਪੂਆਂ ਅਤੇ ਮੁਰੰਮਤ ਕੇਂਦਰਾਂ ਦੀ ਵਰਤੋਂ ਕਰਨ ਦੀ ਆਗਿਆ ਦਿੰਦਾ ਹੈ, ਜਿਸ ਦੇ ਨਾਲ ਉਹਨਾਂ ਦੀਆਂ ਸੰਚਾਲਨ ਸਮਰੱਥਾਵਾਂ, ਕੁਸ਼ਲਤਾ ਤੇ ਰਣਨੀਤਿਕ ਪਹੁੰਚ ਨੂੰ ਮਹੱਤਵਪੂਰਨ ਵਾਧਾ ਹੁੰਦਾ ਹੈ ਜੀ। ਤੇ ਨਾਲ ਦੀ ਨਾਲ ਸਾਥੀਓ, ਨਵੀਂ ਅਪਡੇਟ ਹੋਰ ਆ ਰਹੀ ਹੈ ਕਿ ਮੇਘਾਲਿਆ 2025 ਦੇ ਵਿੱਚ ਸ਼ਿਲਾਂਗ ਦੇ ਵਿੱਚ ਖੇਤਰੀ AI ਪ੍ਰਭਾਵ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਸੋ AI ਸੰਮੇਲਨ ਦੀ ਜਿਹੜੀ ਸ਼ਿਲਾਂਗ ਦੇ ਵਿੱਚ ਹੋਣ ਜਾ ਰਿਹਾ, ਉਸ ਦੀ ਰਹਿਨੁਮਾਈ ਜਾਂ ਕਹ ਲਓ ਅਗਵਾਈ ਹੈ ਜਿਹੜੀ ਉਹ ਮੇਘਾਲਿਆ ਕਰਨ ਜਾ ਰਿਹਾ ਜੀ। ਖੇਤਰੀ AI ਪ੍ਰਭਾਵ ਸੰਮੇਲਨ 2025 3 ਦਸੰਬਰ 2025 ਨੂੰ ਮੇਘਾਲਿਆ ਦੀ ਰਾਜਧਾਨੀ ਸਾਥੀਓ ਸ਼ਿਲਾਂਗ ਦੇ ਸਟੇਟ ਕਨਵੈਨਸ਼ਨ ਸੈਂਟਰ ਦੇ ਵਿਖੇ ਆਯੋਜਿਤ ਕੀਤਾ ਗਿਆ ਸੀ। ਇਹ ਸੰਮੇਲਨ ਭਾਰਤੀ AI ਪ੍ਰਭਾਵ ਸੰਮੇਲਨ 2026 ਤੋਂ ਪਹਿਲਾਂ ਹੋਣ ਵਾਲੇ ਖੇਤਰੀ ਸਮਾਗਮਾਂ ਦੀ ਇੱਕ ਲੜੀ ਦਾ ਹਿੱਸਾ ਹੈ। ਇਸੇ ਤਰ੍ਹਾਂ ਲੋਕ, ਗ੍ਰਹਿ ਅਤੇ ਤਰੱਕੀ ਜੋ ਸੰਮੇਲਨ ਦਾ ਵਿਸ਼ਾ ਹੈਗਾ, ਜੋ ਭਾਰਤੀ ਮਨੁੱਖ ਕੇਂਦਰਿਤ ਅਤੇ ਸਮਾਵੇਸ਼ੀ ਆਰਟੀਫੀਸ਼ੀਅਲ ਇੰਟੈਲੀਜੈਂਸ AI ਦੀ ਨੀਤੀ ਨੂੰ ਦਰਸਾਉਂਦਾ ਹੈ ਜੀ। ਮਿਜ਼ੋਰਮ ਦੇ ਸਾਬਕਾ ਰਾਜਪਾਲ ਸ਼ਿਵਰਾਜ ਕੌਸ਼ਲ ਦਾ 73 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਜੀ। ਵੱਡੀ ਅਪਡੇਟ ਹੈ, ਮਿਜ਼ੋਰਮ ਦੇ ਸਾਬਕਾ ਰਾਜਪਾਲ, ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਸਵਰਾਜ ਕੌਸ਼ਲ 4 ਦਸੰਬਰ 2025 ਨੂੰ 73 ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹਨਾਂ ਦਾ ਦੇਹਾਂਤ ਹੋਇਆ। ਉਹ ਸਾਬਕਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਪਤੀ ਅਤੇ ਦਿੱਲੀ ਦੇ ਸੰਸਦ ਮੈਂਬਰ ਬੰਸੁਰੀ ਸਵਰਾਜ ਦੇ ਪਿਤਾ ਸਨ। ਉਹਨਾਂ ਦੀ ਮੌਤ ਭਾਰਤੀ ਜਨਤਕ ਜੀਵਨ ਦੇ ਵਿੱਚ ਇੱਕ ਸ਼ਾਨਦਾਰ ਅਧਿਆਇ ਅਤੇ ਕਾਨੂੰਨੀ ਉੱਤਮਤਾ, ਰਾਜਨੀਤਿਕ ਸੰਤੁਲਨ ਅਤੇ ਰਾਸ਼ਟਰੀ ਸੇਵਾ ਦੇ ਦੌਰ ਦਾ ਅੰਤ ਹੈ। ਛਾਤੀ ਦੇ ਵਿੱਚ ਦਰਦ ਦੀ ਸ਼ਿਕਾਇਤ ਤੋਂ ਬਾਅਦ ਉਹਨਾਂ ਨੂੰ ਦੁਪਹਿਰ ਦਿੱਲੀ ਦੇ ਏਮਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਸੇ ਤਰ੍ਹਾਂ ਸਾਥੀਓ, ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ 2026 ਤੱਕ ਗੁਰੂਗ੍ਰਾਮ ਦੇ ਵਿੱਚ ਆਪਣਾ ਪਹਿਲਾ ਭਾਰਤੀ ਕੈਂਪਸ ਖੋਲ੍ਹੇਗੀ। ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ। ਸੋ ਆਸਟ੍ਰੇਲੀਆ ਦੀ ਵੱਕਾਰੀ ਵਿਕਟੋਰੀਆ ਯੂਨੀਵਰਸਿਟੀ VU ਨੇ ਭਾਰਤ ਦੀ ਨਵੀਂ ਸਿੱਖਿਆ ਨੀਤੀ NEP 2020 ਦੇ ਤਹਿਤ ਗੁਰੂਗ੍ਰਾਮ, ਦਿੱਲੀ ਦੇ ਵਿੱਚ ਆਪਣਾ ਪਹਿਲਾ ਅੰਤਰਰਾਸ਼ਟਰੀ ਕੈਂਪਸ ਸਥਾਪਿਤ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਹੈ। ਇਹ ਪਹਿਲ ਕਦਮੀ ਜਿਹੜੀ ਹੈਗੀ ਹੈ, ਭਾਰਤ ਸਰਕਾਰ ਦੀ ਵਿਦੇਸ਼ੀ ਯੂਨੀਵਰਸਿਟੀਆਂ ਨੂੰ ਆਫਸ਼ੋਰ ਕੈਂਪਸ ਸਥਾਪਿਤ ਕਰਨ ਦੀ ਜਿਹੜੀ ਆਗਿਆ ਦੇਣ ਵਾਲੀ ਨੀਤੀ ਦੀਆਂ ਪਹਿਲੀਆਂ ਸਫਲ ਉਦਾਹਰਨਾਂ ਦੇ ਵਿੱਚੋਂ ਇੱਕ ਹੈ ਸਾਥੀਓ। 29 ਸਾਲ ਦੀ ਕੁੜੀ ਬਣੀ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਅਰਬਪਤੀ। 29 ਸਾਲ ਦੀ ਕੁੜੀ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਅਰਬਪਤੀ ਬਣੀ ਹੈ ਜੀ।
ਤਾਂ ਬ੍ਰਾਜ਼ੀਲ ਦੇ ਵਿੱਚ ਜਨਮੀ ਲਵਾਨਾ ਲੋਪੇਸ ਲਾਰਾ ਆਪਣੀ ਕੰਪਨੀ ਕਲਸ਼ੀ ਦੀ ਸਫਲਤਾ ਦੀ ਬਦੌਲਤ ਸਿਰਫ 29 ਸਾਲ ਦੀ ਉਮਰ ਵਿੱਚ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਸਵੈ ਨਿਰਮਿਤ ਮਹਿਲਾ ਅਰਬਪਤੀ ਬਣ ਗਈ। ਉਸ ਦੀ ਕੁੱਲ ਜਾਇਦਾਦ ਲਗਭਗ 1.3 ਬਿਲੀਅਨ ਡਾਲਰ ਹੋਣ ਦਾ ਅਨੁਮਾਨ ਹੈ। ਇੱਕ ਗਣਿਤ ਅਧਿਆਪਕਾ ਮਾਂ ਅਤੇ ਇੱਕ ਇੰਜੀਨੀਅਰ ਪਿਤਾ ਦੀ ਧੀ ਲਾਰਾ ਨੇ MIT ਤੋਂ ਕੰਪਿਊਟਰ ਸਾਇੰਸ ਅਤੇ ਗਣਿਤ ਦੇ ਵਿੱਚ ਦੋਹਰੀ ਡਿਗਰੀ ਹੈ ਜਿਹੜੀ ਪ੍ਰਾਪਤ ਕਰਨ ਤੋਂ ਪਹਿਲਾਂ ਰੂਸ ਵਿੱਚ ਸਖਤ ਬੈਲੇ ਸਿਖਲਾਈ ਲਈ। ਉਸਨੇ 2018 ਦੇ ਵਿੱਚ ਆਪਣੇ MIT ਸਹਿਪਾਠੀ ਤਾਰਕ ਮਨਸੂਰ ਦੇ ਨਾਲ ਕਲਸ਼ੀ ਦੀ ਜਿਹੜੀ ਸਥਾਪਨਾ ਉਹ ਕੀਤੀ ਹੈ ਜੀ। ਅੱਗੇ ਜੀ, ਵਿਸ਼ਵ ਮਿੱਟੀ ਦਿਵਸ। ਵਿਸ਼ਵ ਮਿੱਟੀ ਦਿਵਸ 2025। ਸਾਥੀਓ, ਵਿਸ਼ਵ ਮਿੱਟੀ ਦਿਵਸ ਹਰ ਸਾਲ 5 ਦਸੰਬਰ ਨੂੰ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਕਿ ਇਹਨੂੰ ਆਪਾਂ ਕਹਿੰਦੇ ਆ ਕਿ ਮੁੱਖ ਉਦੇਸ਼ ਮਿੱਟੀ ਦੇ ਪਤਨ, ਪ੍ਰਦੂਸ਼ਣ ਅਤੇ ਅਸਥਿਰ ਖੇਤੀਬਾੜੀ ਅਭਿਆਸਾਂ ਦੇ ਬਾਰੇ ਵਿਸ਼ਵ ਵਿਆਪੀ ਜਾਗਰੂਕਤਾ ਪੈਦਾ ਕਰਨਾ ਹੈ। ਸਾਲ 2025 ਦਾ ਥੀਮ ਸਿਹਤਮੰਦ ਸ਼ਹਿਰਾਂ ਦੇ ਲਈ ਸਿਹਤਮੰਦ ਮਿੱਟੀ ਹੈ। ਸਾਥੀਓ, ਇਹ ਥੀਮ ਖਾਸ ਤੌਰ ਤੇ ਸ਼ਹਿਰੀ ਮਿੱਟੀ ਦੇ ਮਹੱਤਵ ਤੇ ਜ਼ੋਰ ਦਿੰਦਾ ਹੈ, ਜੋ ਸ਼ਹਿਰ ਦੇ ਵਿੱਚ ਹੜ੍ਹ ਅਤੇ ਦੇ ਜੋਖਮ ਨੂੰ ਘਟਾਉਣ ਅਤੇ ਤਾਪਮਾਨ ਨੂੰ ਨਿਯੰਤਰਿਤ ਕਰਨ ਅਤੇ ਹਵਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਨ ਵਰਗੀਆਂ ਮਹੱਤਵਪੂਰਨ ਵਾਤਾਵਰਣਿਕ ਸੇਵਾਵਾਂ ਪ੍ਰਦਾਨ ਕਰਦਾ ਹੈ। ਰਿਲਾਇੰਸ ਰਿਟੇਲ ਵੈਂਚਰਜ਼ ਲਿਮਟਿਡ ਦੇ ਨਵੇਂ ਪ੍ਰਧਾਨ ਜਾਂ CEO ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਜੇਂਦਰਨ ਵੇਣੂਗੋਪਾਲ। ਠੀਕ ਹੈ ਜੀ। 3 ਦਸੰਬਰ 2025 ਨੂੰ ਫਲਿੱਪਕਾਰਟ ਦੇ ਸੀਨੀਅਰ ਕਾਰਜਕਾਰੀ ਜੈਂਦਰਨ ਵੇਣੂਗੋਪਾਲ ਨੂੰ ਰਿਲਾਇੰਸ ਰਿਟੇਲ ਵੈਂਚਰਜ਼ ਲਿਮਟਿਡ ਦੇ ਪ੍ਰਧਾਨ ਜਾਂ ਕਹ ਲਓ ਕਿ CEO ਦੇ ਵਜੋਂ ਨਿਯੁਕਤ ਕਰ ਦਿੱਤਾ ਗਿਆ। ਅਗਲਾ ਪ੍ਰਸ਼ਨ ਤੁਹਾਡਾ ਬਣਦਾ ਜੀ, ਭਾਰਤੀ ਰਿਜ਼ਰਵ ਦੇ ਮੁਦਰਾ ਨੀਤੀ ਹੈ ਜਿਹੜੀ MPC 58ਵੀਂ ਮੀਟਿੰਗ ਹੈ ਜਿਹੜੀ, ਉਹਦੀ ਪ੍ਰਧਾਨਗੀ ਕਰਨ ਵਾਲੇ ਸੰਜੇ ਮਲਹੋਤਰਾ ਨੇ। ਸਾਥੀਓ, ਭਾਰਤੀ ਰਿਜ਼ਰਵ ਬੈਂਕ ਮੁਦਰਾ ਨੀਤੀ ਹੈ ਜਿਹੜੀ MPC ਦੀ 58ਵੀਂ ਮੀਟਿੰਗ 3 ਤੋਂ 5 ਦਸੰਬਰ ਤੱਕ RBI governor Sanjay Malhotra ਦੀ ਪ੍ਰਧਾਨਗੀ ਦੇ ਹੇਠ ਹੋਈ ਹੈ। ਮੀਟਿੰਗ ਦੇ ਵਿੱਚ ਦੇਸ਼ ਦੀ ਆਰਥਿਕ ਸਥਿਤੀ ਦੀ ਸਮੀਖਿਆ ਦੇ ਨਾਲ ਨਾਲ ਜਿਹੜਾ ਹੈਗਾ ਰੈਪੋ ਦਰ ਨੂੰ ਘਟਾ ਕੇ 5% 2 ਕਰਨ ਦੀ ਫੈਸਲਾ ਜਿਹੜਾ ਉਹ ਕੀਤਾ ਗਿਆ, ਜਦੋਂ ਕਿ SDF 5% ਤੋਂ MSF ਹੈ ਜਿਹੜੀ ਉਹਦੀ ਦਰ 5.50% ਨਿਰਧਾਰਤ ਕਰ ਦਿੱਤੀ ਗਈ ਹੈ। ਇਹ ਲਾਸ ਸਮਝੌਤੇ ਦੇ ਤਹਿਤ ਭਾਰਤ ਨੂੰ ਰੂਸ ਦੇ ਕਿੰਨੇ ਤੋਂ ਵੱਧ ਜਲ ਸੈਨਾ ਅਤੇ ਹਵਾਈ ਅੱਡਿਆਂ ਵਿੱਚ ਪਹੁੰਚ ਮਿਲੇਗੀ? ਤਾਂ 40। ਦੇਖੋ ਜੀ, ਇਸ ਸਮਝੌਤੇ ਦੇ ਤਹਿਤ ਦੋਨਾਂ ਦੇ ਵਿੱਚ ਜਿਹੜਾ ਹੈਗਾ reciprocal exchange of logistic supports ਸਮਝੌਤਾ ਜਿਹੜਾ, ਉਹਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਭਾਰਤ ਅਤੇ ਰੂਸ ਦੇ ਵਿੱਚ ਰੱਖਿਆ ਦੇ ਸਹਿਯੋਗ ਦੇ ਜਿਹੜੇ ਸਬੰਧ ਨੇ ਉਹ ਹੋਰ ਮਜ਼ਬੂਤ ਹੋਏ ਨੇ ਤੇ ਸਮਝੌਤੇ ਦੇ ਤਹਿਤ ਜਿਹੜੇ ਹੈਗਾ ਜੀ ਦੋਵੇਂ ਦੇਸ਼ਾਂ ਦੀਆਂ ਫੌਜਾਂ ਨੇ ਜਿਹੜੀਆਂ ਉਹ ਇੱਕ ਦੂਜੇ ਦੇ ਬੰਦਰਗਾਹਾਂ ਤੇ ਹਵਾਈ ਅੱਡਿਆਂ ਦੇ ਫੌਜੀ ਸਹੂਲਤਾਂ ਦੀ ਵਰਤੋਂ ਕਰਨ ਦੇ ਯੋਗ ਹੋਣਗੀਆਂ, ਜਿਸ ਦੇ ਨਾਲ ਕੁਸ਼ਲਤਾ, ਕਾਰਜਸ਼ੀਲ ਕੁਸ਼ਲਤਾ ਦੇ ਵਿੱਚ ਤੇ ਰਣਨੀਤਿਕ ਜਿਹੜੀ ਹੈਗੀ ਹੈ ਪਹੁੰਚ ਉਹ ਵੱਧ ਜਾਵੇਗੀ।
ਇੰਡੀਆਈ ਮਿਸ਼ਨ ਤਹਿਤ ਹੁਣ ਤੱਕ ਕਿੰਨੀ ਰਕਮ ਨਿਵੇਸ਼ ਕੀਤਾ ਗਿਆ? ਤਾਂ 10,300 ਕਰੋੜ। ਠੀਕ ਹੈ ਜੀ। ਖੇਤਰੀ AI ਜਿਹੜਾ ਹੈਗਾ ਸਾਥੀਓ ਸੰਮੇਲਨ 3 ਦਸੰਬਰ 2025 ਨੂੰ ਮੇਘਾਲਿਆ ਦੀ ਰਾਜਧਾਨੀ ਸ਼ਿਲਾਂਗ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਜਿਹੜਾ ਹੈਗਾ ਕਾਨਫਰੰਸ ਦੇ ਤਹਿਤ ਵਿਸ਼ਾ ਲੋਕ ਗ੍ਰਹਿ ਅਤੇ ਤਰੱਕੀ ਨੂੰ ਮਜ਼ਬੂਤ ਕਰਨਾ ਹੈ, ਮਨੁੱਖ ਕੇਂਦਰਿਤ ਅਤੇ ਸਮਾਵੇਸ਼ੀ AI ਨੀਤੀ ਨੂੰ ਜਿਹੜਾ ਦਰਸਾਉਂਦਾ ਹੈ। ਇਸ ਦੇ ਨਾਲ ਦੀ ਨਾਲ ਅਗਲਾ ਪ੍ਰਸ਼ਨ ਆਪਣਾ ਜੀ, ਮਿਜ਼ੋਰਮ ਦੇ ਰਾਜਪਾਲ ਸਵਰਾਜ ਕੌਸ਼ਲ ਦਾ ਕਾਰਜਕਾਲ ਕਿਸ ਇਤਿਹਾਸਕ ਸਮਝੌਤੇ ਤੋਂ ਬਾਅਦ ਹੋਇਆ ਸੀ? ਤਾਂ ਮਿਜ਼ੋਰਮ ਸ਼ਾਂਤੀ ਸਮਝੌਤਾ 1986 ਜੀ। ਸੀਨੀਅਰ ਵਕੀਲ ਅਤੇ ਮਿਜ਼ੋਰਮ ਦੇ ਸਾਬਕਾ ਰਾਜਪਾਲ ਸਵਰਾਜ ਕੌਸ਼ਲ ਦਾ 4 ਦਸੰਬਰ 2025 ਨੂੰ ਦਿੱਲੀ ਦੇ ਏਮਜ਼ ਹਸਪਤਾਲ ਦੇ ਵਿੱਚ 73 ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈਗਾ ਦੇਹਾਂਤ ਹੋ ਗਿਆ। ਸਾਬਕਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਪਤੀ ਅਤੇ ਦਿੱਲੀ ਦੇ ਮੌਜੂਦਾ ਸੰਸਦ ਮੈਂਬਰ ਬਾਂਸੁਰੀ ਸਵਰਾਜ ਦੇ ਪਿਤਾ ਸਨ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ ਦੇ ਭਾਰਤ ਦੇ ਵਿੱਚ ਆਪਣਾ ਪਹਿਲਾ ਜਿਹੜਾ ਹੈਗਾ ਅੰਤਰਰਾਸ਼ਟਰੀ ਕੈਂਪਸ ਕਿਸ ਸ਼ਹਿਰ ਦੇ ਵਿੱਚ ਸਥਾਪਿਤ ਕਰਨ ਦਾ ਐਲਾਨ ਕੀਤਾ? ਤਾਂ ਇਹ ਹੈਗਾ ਜੀ ਗੁਰੂਗ੍ਰਾਮ। ਆਸਟ੍ਰੇਲੀਆ ਦੀ ਵਕਾਰੀ ਵਿਕਟੋਰੀਆ ਯੂਨੀਵਰਸਿਟੀ VU, ਜਿਹਨੂੰ ਆਪਾਂ ਕਹਿੰਦੇ ਹਾਂ ਸ਼ਾਰਟ ਫਾਰਮ ਦੇ ਵਿੱਚ, ਭਾਰਤ ਦੀ ਨਵੀਂ ਸਿੱਖਿਆ ਨੀਤੀ ਹੈ ਜਿਹੜੀ 2020 ਦੇ ਤਹਿਤ ਗੁਰੂਗ੍ਰਾਮ, ਦਿੱਲੀ NCR ਦੇ ਵਿੱਚ ਆਪਣਾ ਪਹਿਲਾ ਅੰਤਰਰਾਸ਼ਟਰੀ ਕੈਂਪਸ ਖੋਲ੍ਹਣ ਦਾ ਐਲਾਨ ਕੀਤਾ। ਕਹਿੰਦੇ 2026 ਚ ਅਸੀਂ ਇਹਨੂੰ ਓਪਨ ਕਰ ਦਾਂਗੇ। ਤਾਂ ਲਵਾਨਾ ਲਪੇਸ ਲਾਰਾ ਜਿਹੜੇ ਹੈਗੇ ਨੇ ਜੀ, ਉਹ ਕਿਸ ਉਮਰ ਦੇ ਵਿੱਚ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਸਵੈ ਨਿਰਮਿਤ ਮਹਿਲਾ ਅਰਬਪਤੀ ਬਣਦੀ ਹੈ? ਤਾਂ ਇਹ 29 ਸਾਲ ਦੀ ਉਮਰ ਦੇ ਵਿੱਚ। ਠੀਕ ਹੈ ਜੀ। ਲਗਭਗ 1.3 ਬਿਲੀਅਨ ਡਾਲਰ ਉਹਨਾਂ ਦੀ ਆਮਦਨ ਹੈ ਜੀ। ਇਸ ਤਰ੍ਹਾਂ ਵਿਸ਼ਵ ਮਿੱਟੀ ਦਿਵਸ 2025 ਦਾ ਵਿਸ਼ਾ ਹੈਗਾ ਜੀ ਸਿਹਤਮੰਦ ਸ਼ਹਿਰਾਂ ਦੇ ਲਈ ਸਿਹਤਮੰਦ ਮਿੱਟੀ। ਤਾਂ 2025 ਦਾ ਇਹ ਥੀਮ ਹੈ ਜੀ, ਸਿਹਤਮੰਦ ਸ਼ਹਿਰਾਂ ਦੇ ਲਈ ਸਿਹਤਮੰਦ ਮਿੱਟੀ। 5 ਦਸੰਬਰ ਨੂੰ ਇਹ ਜਿਹੜਾ ਹੈਗਾ ਮਨਾਇਆ ਜਾਂਦਾ ਹੈ। ਸੋ ਇਹ ਇਸ ਦੇ ਵਨ ਲਾਈਨਰ ਆ ਗਏ ਸਾਥੀਓ। ਰਿਲਾਇੰਸ ਰਿਟੇਲ ਵੈਂਚਰਸ ਲਿਮਟਿਡ ਦੇ ਪ੍ਰਧਾਨ CEO ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਫਲਿੱਪਕਾਰਟ ਦੇ ਸਾਬਕਾ ਸੀਨੀਅਰ ਕਾਰਜਕਾਰਨੀ ਜੈਂਦਰਨ ਵੇਨੂ ਗੋਪਾਲ ਨੂੰ। ਤਾਂ ਦਸੰਬਰ 2025 ਦੇ ਵਿੱਚ RBI ਦੀ ਮੁਦਰਾ 58ਵੀਂ ਮੀਟਿੰਗ ਦੀ ਪ੍ਰਧਾਨਗੀ RBI governor Sanjay Malhotra ਨੇ ਕੀਤੀ ਹੈ ਜੀ। ਇਸੇ ਤਰ੍ਹਾਂ ਦਸੰਬਰ 2025 ਦੇ ਵਿੱਚ RBI repo rate ਹੈ ਜਿਹੜੀ ਜੀ, ਉਹਨੂੰ ਘਟਾਉਣ ਦਾ ਫੈਸਲਾ 5.25 ਕਰ ਦਿੱਤਾ ਗਿਆ। ਤਾਂ ਭਾਰਤ ਅਤੇ ਰੂਸ ਦੇ ਵਿਚਕਾਰ ਰੱਖਿਆ ਸਮਝੌਤੇ ਦਾ ਨਾਮ ਕੀ ਹੈ ਕਿ ਜਿਹੜਾ ਫੌਜੀ ਸਹੂਲਤਾਂ ਦੇ ਵਿੱਚ ਆਪਸੀ ਵਰਤੋਂ ਦੀ ਆਗਿਆ ਦਿੰਦਾ? ਤਾਂ Reciprocal Exchange of Logistic Supports ਸਮਝੌਤਾ। ਖੇਤਰੀ AI ਪ੍ਰਭਾਵ ਦੇ ਨਾਲ ਸੰਮੇਲਨ 2025 ਕਿਹੜੇ ਸ਼ਹਿਰ ਦੇ ਵਿੱਚ? ਸ਼ਿਲਾਂਗ, ਮੇਘਾਲਿਆ ਦੇ ਵਿੱਚ ਆਯੋਜਿਤ ਕੀਤਾ ਗਿਆ ਜੀ। ਸਾਬਕਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਪਤੀ ਅਤੇ ਮਿਜ਼ੋਰਮ ਦੇ ਸਾਬਕਾ ਰਾਜਪਾਲ, ਜਿਨ੍ਹਾਂ ਦਾ ਸਾਥੀਓ 4 ਦਸੰਬਰ 2025 ਨੂੰ ਦੇਹਾਂਤ ਹੋਇਆ ਸੀ, ਤਾਂ ਉਹਨਾਂ ਦਾ ਨਾਮ ਸ਼ਿਵਰਾਜ ਕੌਸ਼ਲ ਹੈ ਜੀ। ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ VU Bharat ਦੇ ਵਿੱਚ ਆਪਣਾ ਪਹਿਲਾ ਅੰਤਰਰਾਸ਼ਟਰੀ ਕੈਂਪਸ ਹੈ ਜਿਹੜਾ ਸਾਥੀਓ ਗੁਰੂਗ੍ਰਾਮ, ਦਿੱਲੀ NCR ਦੇ ਵਿੱਚ ਸਥਾਪਿਤ ਕਰਨ ਜਾ ਰਹੀ ਹੈ। ਵਿਕਟੋਰੀਆ ਯੂਨੀਵਰਸਿਟੀ ਭਾਰਤ ਦੇ ਵਿੱਚ ਕਿਹੜਾ ਨਵੀਨਤਾਕਾਰੀ ਅਧਿਆਪਨ ਮਾਡਲ ਲਿਆ ਰਹੀ ਹੈ ਜੀ? ਤਾਂ ਬਲਾਕ ਮਾਡਲ ਆਫ ਟੀਚਿੰਗ।
ਅੱਗੇ ਆ ਗਿਆ ਜੀ, 29 ਸਾਲ ਦੀ ਉਮਰ ਦੇ ਵਿੱਚ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਸਵੈ ਨਿਰਧਾਰਤ ਮਹਿਲਾ ਅਰਬਪਤੀ ਕੌਣ ਬਣੀ ਹੈ? ਤਾਂ ਲਵਾਨਾ ਲੋਪੇਸ ਲਾਰਾ ਜੀ। ਵਿਸ਼ਵ ਮਿੱਟੀ ਦਿਵਸ 2025 ਦਾ ਵਿਸ਼ਾ ਕੀ ਹੈ ਸਾਥੀਓ? ਤਾਂ ਸਿਹਤਮੰਦ ਸ਼ਹਿਰਾਂ ਦੇ ਲਈ ਸਿਹਤਮੰਦ ਮਿੱਟੀ। ਇਸ ਤਰ੍ਹਾਂ ਸਾਥੀਓ, ਇਸੇ ਤਰ੍ਹਾਂ ਇਹ PDF ਤੁਹਾਨੂੰ ਜਿਹੜੀ ਹੈ ਇੰਗਲਿਸ਼ ਦੇ ਵਿੱਚ ਵੀ ਨਾਲ ਹੀ ਮਿਲਦੀ ਹੈ, ਠੀਕ ਹੈ। ਸੋ ਡੇਲੀ ਦੇ ਕਰੰਟ ਅਫੇਅਰਸ ਅਪਡੇਟ ਹੋਣੇ ਨੇ, ਇੱਕ ਸਾਲ ਦੇ ਲਈ ਤੁਹਾਨੂੰ ਮਿਲਣੇ ਨੇ ਐਪ ਤੋਂ। ਤੁਸੀਂ ਆਪਣੀ Google Play Store ਤੋਂ ਅਫੀਸ਼ੀਅਲੀ ਐਪ ਨੂੰ ਡਾਊਨਲੋਡ ਕਰਕੇ ਇਸ ਨੂੰ ਬਾਏ ਕਰ ਸਕਦੇ ਹੋ। ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ। Thanks for watching. ਫਿਰ ਮਿਲਦੇ ਹਾਂ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਤੇ ਜੋ ਵੀ ਸਾਥੀ ਸਾਡੇ ਨਾਲ ਜੁੜਦੇ ਆ ਜਾਂ ਬਾਅਦ ਦੇ ਵਿੱਚ ਕਲਾਸ ਨੂੰ ਦੇਖਦੇ ਹੋ, ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਹੈ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਇਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ। Thanks for watching. Sorry.